ਅਜਵੈਨ ਜਦੋਂ ਤੁਸੀਂ ਕਿਸੇ ਬਜ਼ੁਰਗ ਨੂੰ ਸਿਰਫ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਤਰ੍ਹਾਂ ਨਾਲ ਤੁਸੀਂ ਇਹਨੂੰ ਵਰਤ ਸਕਦੇ ਹੋ।
ਠੀਕ ਹੈ।
ਪਹਿਲਾ ਤਰੀਕਾ ਵਰਤਣ ਦਾ ਇਹ ਆ ਵੀ ਤੁਸੀਂ ਉਹਨਾਂ ਨੂੰ ਕਹੋ ਰੋਟੀ ਖਾ ਲਈ, ਰੋਟੀ ਖਾ ਕੇ ਆਪ ਇੱਕ ਚਮਚਾ ਲੈ ਕੇ ਉਹਨਾਂ ਦੀ ਤਲੀ ਤੇ ਰੱਖ ਦਿਓ ਤੇ ਉਹਨਾਂ ਨੂੰ ਕਹਿ ਦਿਓ ਚੱਟ ਕੇ ਚੰਗੀ ਤਰ੍ਹਾਂ ਚੱਬ ਕੇ ਉੱਤੇ ਦੀ ਕੋਸਾ ਪਾਣੀ ਪੀ ਕੇ ਸੌਂ ਜਾਣ।
ਠੀਕ ਹੈ।
ਸਵੇਰੇ ਉੱਠ ਕੇ ਨਾ ਤਾਂ ਗੈਸ ਬਣੂਗੀ, ਗੈਸ ਨਹੀਂ ਬਣੂਗੀ ਤਾਂ ਜੋੜ ਨਹੀਂ ਦਰਦ ਹੋਣਗੇ, ਜੋੜ ਨਹੀਂ ਦਰਦ ਹੋਣਗੇ ਤਾਂ ਸਿਰ ਨਹੀਂ ਦੁਖੂਗਾ, ਸਿਰ ਨਹੀਂ ਦੁਖੂਗਾ ਤਾਂ ਬੰਦਾ ਤੋਰੇ ਫੇਰੇ ਚ ਰਹੂਗਾ, ਤੋਰੇ ਫੇਰੇ ਚ ਰਹੂਗਾ ਤਾਂ ਆਪੇ ਹੀ ਤੰਦਰੁਸਤ ਰਹੂਗਾ। ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ। ਕੰਚ ਦਾ ਡੋਂਗਾ ਹੋਵੇ ਤੁਹਾਡੇ ਕੋਲੇ, ਕੰਚ ਦਾ ਗਲਾਸ ਹੋਵੇ, ਉਹਦੇ ਵਿੱਚ ਤੁਸੀਂ ਭਿਉਂ ਦੇਣੀ ਹੈ।
ਠੀਕ ਹੈ।
ਜਦੋਂ ਤੁਸੀਂ ਕੰਚ ਦੇ ਗਲਾਸ ਦੇ ਵਿੱਚ ਰਾਤ ਨੂੰ ਇਹਨੂੰ ਭਿਉਂ ਦੋਗੇ, ਹੁਣ ਇਹ ਇਸ ਤਰ੍ਹਾਂ ਦੀ ਚੀਜ਼ ਤਿਆਰ ਹੋ ਗਈ ਜੋ ਸਵੇਰੇ ਉੱਠ ਕੇ ਤੁਹਾਡੇ ਪੇਟ ਨੂੰ ਪ੍ਰੋਬਾਇਓਟਿਕਸ ਰਿਚ ਕਰਾ ਦੂਗੀ। ਜੋ ਵੀ ਤੁਸੀਂ ਅੱਗੇ ਸਰੀਰ 'ਚ ਖਾਓਗੇ, ਉਹ 'ਚੋਂ ਵਿਟਾਮਿਨਸ ਐਕਸਟ੍ਰੈਕਟ ਕਰ ਲੂਗੀ। ਜੋ ਵੀ ਤੁਸੀਂ ਅੱਗੇ ਦਿਨ ਦੇ ਵਿੱਚ ਖਾਓਗੇ, ਉਹਦੀ ਤਾਕਤ ਕੱਢ ਕੇ ਤੁਹਾਡੇ ਸਰੀਰ ਨੂੰ ਲਾਊਗੀ। ਔਰ ਦੂਸਰੀ ਸਭ ਤੋਂ ਖਾਸੀਅਤ ਗੱਲ ਕੀ ਹੈ? ਜਦੋਂ ਪੇਟ ਸਾਫ਼ ਤਾਂ ਤੁਹਾਡਾ ਮਨ ਵੀ ਸਾਫ਼ ਰਹਿੰਦਾ। ਜਦੋਂ ਤੁਹਾਡਾ ਮਨ ਸਾਫ਼ ਹੋ ਗਿਆ, ਤੁਸੀਂ ਵੈਸੇ ਹੀ ਖੁਸ਼ ਮਿਜ਼ਾਜ ਹੋ ਜਾਓਗੇ।